ਸੁਰਖਪੀਰ ਰੋਡ ਗਲੀ ਨੰਬਰ 33 ਵਿਖੇ ਸਰਬ ਏਕਤਾ ਵੈਲਫੇਅਰ ਸੁਸਾਇਟੀ ਵੱਲੋਂ ਪ੍ਰਧਾਨ ਗੌਰਵ ਕਾਲੜਾ ਦੀ ਅਗਵਾਈ ਹੇਠ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਸ਼੍ਰੀ ਅਮਰਜੀਤ ਮਹਿਤਾ ਪਹੁੰਚੇ। ਕਮੇਟੀ ਅਹੁਦੇਦਾਰਾਂ ਨੇ ਬੁੱਕੇ ਭੇਂਟ ਕਰਕੇ ਸ਼੍ਰੀ ਮਹਿਤਾ ਦਾ ਸਵਾਗਤ ਕੀਤਾ। ਇਸ ਦੌਰਾਨ ਸ਼੍ਰੀ ਮਹਿਤਾ ਦੇ ਨਾਲ ਸ਼੍ਰੀ ਅਸ਼ਵਨੀ ਬੰਟੀ ਵੀ ਮੌਜੂਦ ਸਨ। ਲੋਕਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ, ਜਿਸ ਸੰਬੰਧੀ ਸ਼੍ਰੀ ਅਮਰਜੀਤ ਮਹਿਤਾ ਨੇ ਕਿਹਾ ਕਿ ਉਹਨਾਂ ਵੱਲੋਂ ਮੇਅਰ ਸ਼੍ਰੀ ਪਦਮਜੀਤ ਸਿੰਘ ਮਹਿਤਾ ਨਾਲ ਰਾਬਤਾ ਕਾਇਮ ਕਰਕੇ ਉਕਤ ਸਮੱਸਿਆਵਾਂ ਦਾ ਸਮਾਧਾਨ ਕਰਵਾਇਆ ਜਾਵੇਗਾ। ਇਸ ਦੌਰਾਨ ਸ਼੍ਰੀ ਅਮਰਜੀਤ ਮਹਿਤਾ ਤੇ ਮੁਹੱਲਾ ਵਾਸੀਆਂ ਵੱਲੋਂ ਵੱਡੀਆਂ ਸਮੱਸਿਆਵਾਂ ਬਾਰੇ ਜਾਣਕਾਰੀ ਦਿੱਤੀ ਤਾਂ ਸ਼੍ਰੀ ਅਮਰਜੀਤ ਮਹਿਤਾ ਨੇ ਜਾਇਜ਼ਾ ਲੈਣ ਲਈ ਕਿਹਾ। ਉਹਨਾਂ ਗਲੀ ਨੰਬਰ 32 ਤੇ ਗਲੀ ਨੰਬਰ 33 ਵਿਖੇ ਅੱਤ ਦੀ ਗਰਮੀ ਵਿੱਚ ਪੈਦਲ ਚੱਲ ਕੇ ਸਮੱਸਿਆਵਾਂ ਦਾ ਜਾਇਜ਼ਾ ਲਿਆ। ਇਸ ਮੌਕੇ ਤੇ ਇੱਕ ਡੇਅਰੀ ਸੰਚਾਲਕ ਵੱਲੋਂ ਸੀਵਰੇਜ ਦੀ ਸਮੱਸਿਆ ਪੈਦਾ ਕੀਤੀ ਜਾ ਰਹੀ ਸੀ, ਜਿਸ ਸੰਬੰਧੀ ਸ਼੍ਰੀ ਮਹਿਤਾ ਨੇ ਮੁਹੱਲਾ ਵਾਸੀਆਂ ਨਾਲ ਜਾ ਕੇ ਉਕਤ ਡੇਅਰੀ ਸੰਚਾਲਕ ਨਾਲ ਮੁਲਾਕਾਤ ਕਰਕੇ ਉਸ ਨੂੰ ਨਿਯਮਾਂ ਮੁਤਾਬਿਕ ਕਾਰਵਾਈ ਕਰਨ ਦੇ ਆਦੇਸ਼ ਦਿੱਤੇ।
हम देख रहे हैं, देखो मेन लाइनें होती थी, वो सारी लाइन क्लियर करके वो क्लीन करा रहे हैं। सीवरेज का भी और एक नंबर पे आना बठिंडा आपने देखा ही है, फेसबुक वाले कोई देखता है एक नंबर पे दिल्ली भर के वो राष्ट्रपति हमारे मेयर साहब को सम्मानित कर रहे हैं, तो वो आपका बच्चा है, वो मेहता जी का बच्चा नहीं, आपका बच्चा है। जैसे आप अपने बच्चे को देखते हो उस नजरिए से पदम जी को आप देखो। कोई किसी पार्टी से है, कोई किसी पार्टी से, कोई किसका अलग नजरिया होता है, लेकिन पदम में आप अपना बच्चा समझ के उसे, अगर कोई नादानी करने वाला नहीं है, अगर कोई कर भी देता है उसकी भूली बारी माफ करना, लेकिन काम करने में वो एक नंबर है। आप देख भी रहे हो, पर उसे आशीर्वाद देने में आप कोई कमी ना छोड़ना। वो काम करने से कोई कमी नहीं छोड़ेगा, आप आशीर्वाद देने से कोई कमी मत छोड़ना। क्षमा चाहता हूँ, ज़्यादा बोल गया हूँ तो धन्यवाद।
ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਸ਼੍ਰੀ ਅਮਰਜੀਤ ਸਿੰਘ ਮਹਿਤਾ ਜੀ ਪਹੁੰਚੇ ਹੈ, ਉਹਨਾਂ ਦਾ ਸਵਾਗਤ ਕਰਦੇ ਆ ਤੇ ਜਿੰਨਾ ਵੀ ਆਪਣੇ ਮਹੱਲਾ ਨਿਵਾਸੀਆਂ ਦੀ ਜਿਹੜੀਆਂ ਸ਼ਿਕਾਇਤਾਂ ਨੇ ਜਾਂ ਕੋਈ ਕੰਮ ਹੈ, ਉਹ ਇੱਕ ਇੱਕ ਕਰਕੇ ਸਾਰੇ ਆਪਣੇ ਉਹਨਾਂ ਨੂੰ ਦੱਸੋ, ਧਿਆਨ ਚ ਲੈ ਲਓ ਕਿ ਜੋ ਕਿ ਆਪਾਂ ਆਪਣੇ ਕੰਮ ਕਰਾ ਸਕੀਏ। ਹਾਂਜੀ।
ਦੱਸੋ ਕੋਈ ਨਾ ਜਿਹੜੀ ਪ੍ਰੋਬਲਮ ਹੈ।
एक तो हमारे मोहल्ले से मतलब सीवरेज की थी, तो वो तो समस्या हल कर ही दी है अभी। और एक पोल मेरे सामने खड़ा हुआ है, बिजली का टेढ़ा हुआ, और कंप्लेंट भी कई बार कर चुके हैं, हमारी गली में है।
ਸਾਰਾ ਘਰ, ਸਾਰੀ ਕੋਠੀ ਹੈ।
ਮੈਂ ਪ੍ਰਧਾਨ ਜੀ ਮੇਰੇ ਵਾਰਡ ਦੇ ਸਮਾਜ ਤੇ ਸਾਡਾ ਅੱਠ ਗਲੀਆਂ ਪ੍ਰੋਪਰ ਭਰੀਆਂ ਹੋਈਆਂ, ਯਾਨੀ ਕਿ 60% ਆਬਾਦੀ ਮੰਗਦੀ ਹੈ ਸਰ, ਅਸੀਂ 60% ਤੁਸੀਂ ਚੈੱਕ ਕਰ ਲਓ। ਬਾਕੀ ਬਾਹਰ ਓਪਨ 'ਚ ਛੱਡੀ ਬੈਠਾ ਉਹ ਪਾਣੀ ਤੇ ਗੋਬਰ ਸਾਰਾ ਕੁਛ ਆ ਹੁਣੀ ਜਾ ਕੇ ਦੇਖ ਲਿਆ ਤੇ ਤੁਸੀਂ ਹੈਰਾਨ ਹੋ ਜਾਓਗੇ ਸਰ, ਉਹਨੇ ਪੀਣਾ ਦੁੱਬਰ ਕੀਤਾ ਹੋਇਆ ਤੇ ਅਸੀਂ ਹੁਣ ਕਹਿੰਦੇ ਵੀ ਹਾਂ ਸਰ।
ਠੀਕ ਹੈ ਸਰ। ਇੱਕ ਸਰ ਦੂਜੀ ਗੱਲ ਇਹ, ਆਪਣੇ ਚੌਂਕ 'ਚ ਨਾ ਸ਼ਾਮ ਦੇ ਟਾਈਮ ਮੁੰਡਾ ਬਹੁਤ ਖੜੇ ਹੁੰਦੇ ਨਸ਼ੇੜੀ, ਜਿਹੜਾ ਬਹੁਤ ਬੁਰਾ ਹਾਲ ਹੈ ਉਹਦਾ। ਇੱਥੇ ਇੱਕ ਚੌਕੀ ਬਣਾਈ ਜਾਵੇ ਕੋਈ ਨਾ ਕੋਈ ਪੀਸੀਆਰ ਵਗੈਰਾ ਕੁਛ ਵੀ, ਪੀਸੀਆਰ ਵਗੈਰਾ ਜੋ ਵੀ ਸਰ। ਨਸ਼ਾ ਬਹੁਤ ਸਰ ਨਜਾਇਜ਼ ਹੈ।
ਨਹਿਰੀ ਪਾਣੀ ਨਹੀਂ ਆਤਾ ਹੈ, ਲਾਈਟ ਠੀਕ ਨਹੀਂ ਕਰਦੇ, ਨਹਿਰੀ ਪਾਣੀ ਨਹੀਂ ਆਂਦਾ ਸਾਹਿਬ, ਨਹੀਂ ਆਂਦਾ ਜੀ, ਆਂਦਾ ਹੀ ਨਹੀਂ
ਆਂਦਾ ਜੀ ਸਾਡੇ
ਤੇ ਕੂੜੇ ਵਾਲੇ ਵੀ ਨਹੀਂ ਆਂਦੇ।
ਸਾਡੇ ਗਲੀ ਦੇ ਵਿੱਚ ਇੱਕ ਦੋ ਤਿੰਨ ਪਰਸਨ ਹੈਗੇ ਸਰ ਜਿਹੜੇ ਨਸ਼ੇ ਦਾ ਕੰਮ ਕਰਦੇ।
ਮਾਈਕ ਰੱਖ ਦਈਏ ਟੇਬਲ ਤੇ, ਆਵਾਜ਼ ਆ ਜੂ ਵਧੀਆ।
ਸਮੇਂ ਬਾਅਦ ਲੋਕ
ਰੱਖ ਦਿੰਦੇ ਹਾਂ, ਆਵਾਜ਼ ਵਧੀਆ ਆ ਜੂ।
ਫੇਰ ਭੇਜੋ। ਠੀਕ ਕਰਕੇ ਚਲੇ ਗਏ, 2 ਦਿਨ ਬਾਅਦ ਫੇਰ ਖਰਾਬ ਹੋ ਗਿਆ, ਫੇਰ ਭੇਜੋ।
ਠੀਕ ਹੈ ਜੀ।
ਦੇਖੋ, ਮੈਂ ਬਾਰ-ਬਾਰ ਕਹਿ ਰਿਹਾ ਵੀ ਮਸ਼ੀਨ ਦੀ ਪੇਮੈਂਟ ਜਦੋਂ ਮੈਂ
ਉਹ ਦੇਰ ਲਾ ਕੇ ਰੱਖਿਆ।
ਹਾਂਜੀ
ਇਹ ਆਲਮੋਸਟ ਸਾਰੀ ਬਲੋਕੇਜ ਹੁੰਦੀ ਹੈ ਤੇ ਉਹਨਾਂ ਦਾ ਪੁਆਇੰਟ ਆਊਟ ਆਫ ਬੰਦਾ ਦੋਨੋਂ ਗਲੀਆਂ 'ਚ ਸਰ, 32 ਐਂਡ 33।
ਮੌਕੇ ਤੇ ਹੀ ਦੇਖਦੇ ਆਪਾਂ ਡੈਰੀ, ਉਹਨੂੰ ਪਿਆਰ ਨਾਲ ਆਪਾਂ ਜੋ ਤੇਰੀ ਬਣਦਾ।
ਹਾਂ ਸਰ, ਪਤਾ ਕੀ ਹੈ ਜੀ ਸਾਨੂੰ
ਨਹੀਂ ਸਰ, ਅਸੀਂ ਵੀ ਬਾਕਾਇਦਾ ਸਾਰੇ ਗਲੀ ਮੁਹੱਲੇ ਨੇ ਬਾਕਾਇਦਾ ਮੀਟਿੰਗ ਕੀਤੀ ਹੈ।
ਤੇਰਾ ਪਾਣੀ ਆਂਦਾ ਵੀ ਕੋਈ ਦਿੱਕਤ
ਮੀਟਿੰਗ ਕਰਨ ਤੋਂ ਆਫਟਰ that means ਅਸੀਂ ਉਹਨਾਂ ਨੂੰ ਬਾਕਾਇਦਾ ਰਿਕੁਐਸਟ ਕੀਤੀ ਹੈ ਕਿ ਭਾਈ ਸਾਹਿਬ, ਇਹਨੂੰ ਜ਼ਿਆਦਾ ਬੰਦ ਕਰ ਲਿਓ ਜਾਂ ਇਹਨੂੰ ਪ੍ਰੋਪਰਲੀ ਤੁਸੀਂ
ਫਿਰ ਸਾਡੀ ਜੋ ਬਣਦੀ ਕਾਰਵਾਈ ਗਵਰਨਮੈਂਟ ਦੀ ਹੋਊਗੀ, ਗਵਰਨਮੈਂਟ ਦੇ ਰੂਲ ਦੇ ਮੁਤਾਬਿਕ।
ਸਰ, ਸਾਡੀ ਰਿਕੁਐਸਟ ਜਿਹੜੇ ਪੀਸੀਆਰ ਦੀ ਪੁਆਇੰਟ ਅਸੀਂ ਤਾਂ ਮੰਗਦੇ ਹਾਂ ਕਿਉਂਕਿ ਇਹ ਜ਼ਰੂਰ ਪਲੀਜ਼ ਸਾਡੀ ਰਿਕੁਆਇਰਮੈਂਟ ਤੇ ਤੁਸੀਂ ਉਹ ਕਰੋ।
ਲਾ ਜਾ ਕਰਨ ਸ਼ਾਮ ਨੂੰ।
ਹਾਂ, ਕਿਉਂਕਿ ਰਾਤ ਨੂੰ ਮਤਲਬ
10 11 ਵਜੇ ਬਹੁਤ ਇੱਥੇ ਕੰਮ ਖਰਾਬ ਹੁੰਦਾ ਜੀ।
ਤੁਸੀਂ ਮੈਨੂੰ 10 ਕੁ ਦਿਨ ਫੋਟੋ ਪਾ ਕੇ ਦੇਖੋ। ਮੈਂ ਉਹੀ ਕਹਿ ਰਿਹਾ ਵੀ ਕੋਈ ਵੀ ਚੀਜ਼ ਇੱਕੋ ਦਮ ਸਾਲਾਂ ਦਾ ਚੱਲਿਆ ਰਿਹਾ, ਉਹ ਇੱਕ ਦਿਨ 'ਚ ਕੋਈ ਵੀ ਖਤਮ ਨਹੀਂ ਕਰ ਸਕਦਾ। ਤੁਸੀਂ ਸਾਨੂੰ ਕੱਲਾ ਫੋਟੋ ਨਹੀਂ ਖਿੱਚ ਸਕਦੇ, ਆਪਦੇ ਘਰੇ ਹੀ ਬੈਠੇ ਹੋ ਕਿ ਗਲੀ ਦਾ ਨਾਮ ਜਾਂ ਉਹਦਾ ਐਡਰੈਸ ਲਿਖ ਕੇ ਭੇਜੋ ਵੀ ਸਾਡੇ ਨਸ਼ੇੜੀ ਹੈ, ਲੋਕੇਸ਼ਨ ਭੇਜ ਦਿਓ, ਕੁਛ ਜੋ ਜਿਹਦੇ ਤੇ ਪੁਲਿਸ ਆ ਸਕੇ। ਅਸੀਂ ਤੁਹਾਡੇ ਕੋਲ ਪੁਲਿਸ ਭੇਜਦੇ ਹਾਂ, ਪੁਲਿਸ ਉਹਨਾਂ ਨੂੰ ਦੇਖੂਗੀ 2 ਦਿਨ, 4 ਦਿਨ, 6 ਦਿਨ, ਜੋ ਬਸ। ਕਈ ਵਾਰ ਕੀ ਹੁੰਦਾ ਨਾ ਵੀ ਮੈਂ ਤੁਹਾਡੀ ਗੱਲ ਨਹੀਂ ਕਰਦਾ, ਨਾਰਮਲੀ ਕਈ ਵਾਰ ਕਿਸੇ ਕਿਸੇ ਨਾਲ ਦੁਸ਼ਮਣੀ ਹੁੰਦੀ ਹੈ, ਲੋਕੀ ਵੀ ਪਾਉਣ ਲੱਗ ਜਾਂਦੇ ਵੀ ਆਹ ਨਸ਼ੇੜੀ ਹੈ ਜੀ, ਆਹ ਨਸ਼ਾ ਵੇਚਦਾ ਜੀ, ਤਾਂ ਕਿ ਲੋਕੀ ਉਹ ਮੇਰਾ ਵੈਸੇ ਕਾਰਪੋਰੇਸ਼ਨ ਦਾ ਕੰਮ ਹੈ, ਮੈਂ ਪੁਲਿਸ ਦਾ
ਨਹੀਂ ਸਰ, ਤੁਸੀਂ ਤਾਂ ਸਾਡੀ ਪ੍ਰਧਾਨ ਚੂਜ਼ ਕੀਤਾ ਜੀ, ਤੇ ਇਹ ਕਹਿੰਦੇ ਵੀ ਅਸੀਂ ਮੈਂ ਸਾਰਾ ਕਹਿੰਦੇ ਮੇਰੇ ਡਾਇਰੈਕਟਲੀ ਵਰਕਆਊਟ ਮੈਂ ਕਰਕੇ ਤੁਹਾਨੂੰ ਮੈਂ ਉਹ ਕਰੂੰਗਾ।
ਕੋਈ ਨਹੀਂ, ਹੋਰ ਜੀ ਕੋਈ ਚੀਜ਼?
ਇੱਕ ਸਾਡੇ ਦਰਖਤ ਜੇ ਕਟਾਓ ਜੀ ਕੋਠੀ ਨਾਲ।
ਅੱਛਾ, ਇੱਕ ਖੰਭਾ ਟੇਢਾ ਹੋਇਆ ਪਿਆ ਜੀ, ਉਹ ਸਿੱਧਾ ਕਰਾਉਣਾ ਜੀ, ਡਿੱਗਣਾ ਹੋਇਆ ਪਿਆ। ਇੱਕ
ਨੰਬਰ ਪਾ ਦਿਓ।
ਪਹਿਲਾਂ ਤਾਂ ਆਪਾਂ ਇੱਕ ਮਿੰਟ, ਆਵਾਜ਼ ਆ ਰਹੀ ਹੈ? ਚੱਲ ਰਹੀ ਹੈ। ਪਹਿਲਾਂ ਤਾਂ ਆਪਾਂ ਪਰਮਾਤਮਾ ਦਾ ਨਾਮ ਲੈ ਕੇ ਸ਼ੁਰੂ ਕਰੀਏ।
ਇੱਕ ਮਿੰਟ ਜੀ, ਸਾਇਲੈਂਟ ਹੋ
ਛੋਟਾ ਜਿਹਾ ਜੈਕਾਰਾ ਲਾਈਏ, ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਹੁਣ ਜੋ ਤੁਸੀਂ ਲਿਖਾਇਆ ਉਹਦੇ ਵਿੱਚੋਂ ਕਾਰਪੋਰੇਸ਼ਨ ਦੇ ਕੰਮ ਜਿਵੇਂ ਸੀਵਰੇਜ ਦਾ ਤੁਸੀਂ ਦੱਸਿਆ, ਆਲਰੇਡੀ ਤੁਸੀਂ ਦੇਖਿਆ ਹੋਊਗਾ ਪਿਛਲੇ 10 ਕੁ ਦਿਨਾਂ ਤੋਂ ਇੱਕੋ ਦਮ ਕੰਮ ਸ਼ੁਰੂ ਹੋ ਚੁੱਕਿਆ। ਤੁਸੀਂ ਫੇਰ ਵੀ ਮੈਂ ਦੁਬਾਰਾ ਕਹਿ ਰਿਹਾ, ਤੁਹਾਡੇ ਮੁਹੱਲੇ 'ਚ ਕਿਤੇ ਵੀ ਕੋਈ ਪ੍ਰੋਬਲਮ ਆ ਰਹੀ ਹੈ, ਤੁਸੀਂ ਇਕੱਲਾ ਫੋਟੋ ਖਿੱਚ ਕੇ ਐਡਰੈਸ ਲਿਖ ਕੇ ਸੀਵਰੇਜ ਦੀ ਸਮੱਸਿਆ ਸਾਨੂੰ ਭੇਜੋ।
ਨਾ ਨਾ ਨਾ, ਠੀਕ ਹੈ, ਠੀਕ ਹੈ।
ਸੀਵਰੇਜ ਦੀ ਸਮੱਸਿਆ ਸਾਨੂੰ ਲਿਖ ਕੇ ਭੇਜੋ। ਨੰਬਰ ਬੰਟੀ ਜੀ ਦਾ ਤੁਹਾਨੂੰ ਹੁਣੀ ਦੇ ਦਿੰਦੇ ਆ, ਤੁਸੀਂ ਇਹਨਾਂ ਦਾ ਨੰਬਰ ਆਪਦੇ ਸਪਰੈਡ ਕਰ ਦਿਓ। ਜਦੋਂ ਹੀ ਤੁਸੀਂ ਭੇਜੋਗੇ, ਇੱਕ ਦਿਨ, 2 ਦਿਨ, ਘੰਟਾ, ਅੱਧਾ ਘੰਟਾ, ਜੋ ਜਿੰਨੀ ਜਲਦੀ ਹੋ ਸਕਦਾ ਹੈ ਉਹ ਸ਼ੁਰੂ ਕਰਾਂਗੇ। ਜਿਵੇਂ ਮੈਂ ਪਹਿਲਾਂ ਦੱਸਿਆ, ਜਿਹੜੀ ਰੋਜ਼ ਦੀ 250 ਦੀ ਪ੍ਰੋਬਲਮ, 250 ਕੰਪਲੇਂਟ ਰੋਜ਼ ਦੀ ਆਉਂਦੀ ਸੀ, ਅੱਜ ਅਸੀਂ 50 ਤੇ ਥੱਲੇ ਆਏ ਹਾਂ। ਉਮੀਦ ਕਰਦੇ ਹਾਂ ਮਹੀਨੇ 2 ਮਹੀਨਿਆਂ ਦੇ ਵਿੱਚ ਹੋਰ ਇਹਨੂੰ ਥੱਲੇ ਲਿਆਵਾਂਗੇ, ਕਿਉਂਕਿ ਤੁਸੀਂ ਦੇਖਿਆ ਹੋਊਗਾ ਬਾਰਿਸ਼ਾਂ ਦੇ ਵਿੱਚ, ਮੈਨੂੰ ਪਤਾ ਨਹੀਂ ਇੱਥੇ ਪਾਣੀ ਦਾ ਕੀ ਹਾਲਾਤ ਨੇ, ਪਰ ਬਠਿੰਡਾ ਦੇ ਵਿੱਚ ਜਿਹੜੇ ਮੇਜਰ 10 ਪੁਆਇੰਟਸ ਜਿੱਥੇ 2-2 ਦਿਨ ਪਾਣੀ ਨਹੀਂ ਨਿਕਲਦਾ ਸੀ, ਇਸ ਵਾਰੀ ਉਹ ਘੰਟਿਆਂ ਦੇ ਵਿੱਚ ਪਾਣੀ ਨਿਕਲਿਆ। ਇਹ ਬਹੁਤ ਵੱਡੀ ਅਚੀਵਮੈਂਟ ਇਹਨਾਂ ਨੇ ਸਾਡੇ ਸਾਰੇ ਬੇਨਤੀ ਹਮ ਲੋਗ ਕਹਿੰਦੇ ਕੀਤੀ ਹੈ।
ਸ਼ੋਰਾ ਵੀ ਬਹੁਤ ਹੈ ਨਾ ਪਾਣੀ ਦੇ। ਸ਼ੋਰਾ ਬਹੁਤ ਜ਼ਿਆਦਾ।
ਦੂਸਰਾ, ਅੰਬੇਡਕਰ ਨਗਰ ਸੜਕ ਤੇ ਸੀਵਰੇਜ ਵਾਟਰ ਸਪਲਾਈ ਦੀ ਪ੍ਰੋਬਲਮ ਇਹਨਾਂ ਨੇ ਦੱਸਿਆ, ਉਹਦੇ ਤੇ ਅਸੀਂ ਨਾਲ ਦੀ ਨਾਲ ਆਪਦੇ ਅਫਸਰਾਂ ਨਾਲ ਗੱਲ ਕਰਕੇ ਉੱਥੇ ਤੁਹਾਨੂੰ ਜਿੰਨਾ ਜਲਦੀ ਉਸ ਕੰਮ ਕਰਦੇ ਹਾਂ। ਗਾਰਬੇਜ ਤੁਸੀਂ ਕਿਹਾ ਵੀ ਸਾਡਾ ਪ੍ਰੋਪਰ ਨਹੀਂ ਆਉਂਦਾ, ਉਹਦੇ ਅਸੀਂ ਅਫਸਰਾਂ ਨੂੰ ਕਹਿੰਦੇ ਸਾਨੂੰ ਇੱਕ ਨੰਬਰ ਦਿਓ, ਇੱਕ ਜਾਂ ਦੋ ਜਾਂ ਤਿੰਨ ਨੰਬਰ ਦਿਓ, ਤਾਂ ਕਿ ਉਹ ਨੰਬਰਾਂ ਤੇ ਅਸੀਂ ਪੁੱਛ ਸਕੀਏ ਵੀ ਤੁਹਾਡੇ ਕੋਲ ਅੱਜ ਆਉਣਾ ਸ਼ੁਰੂ ਹੋਇਆ ਕਿ ਨਹੀਂ ਹੋਇਆ। ਇਸੇ ਤਰੀਕੇ ਨਾਲ ਹੀ ਹੌਲੀ ਹੌਲੀ ਹੋਣਗੇ। ਡੈਰੀ ਤੇ ਆਪਾਂ ਹੁਣ ਸਾਰੇ ਮਿਲ ਜੁਲ ਕੇ ਸਾਰੇ ਇਕੱਠੇ ਹੋ ਕੇ ਕਰਦੇ ਆ, ਆਪਾਂ ਦੇਖਦੇ ਹਾਂ ਉੱਥੇ ਕੀ ਹਾਲਾਤ ਨੇ।
ਇਹ ਗਲੀ ਨੰਬਰ ਕੱਚੀ ਹੈ, ਇਹ ਚੈੱਕ ਕਰ ਲੈਂਦੇ ਆ। ਜੇ ਤਾਂ ਮਤਲਬ ਇਹਦਾ ਜੋ ਟੈਂਡਰ ਦਾ ਪ੍ਰੋਸੈਸ ਹੈ, ਉਹ ਇਮੀਡੀਏਟਲੀ ਲਵਾ ਦਿੰਦੇ ਆ ਤਾਂ ਕਿ ਗਲੀ ਨੂੰ ਪੱਕਾ ਕੀਤਾ ਜਾ ਸਕੇ। ਇਸ ਤੇ ਆਪਾਂ ਹੁਣੀ ਕੰਮ ਕਰ ਲੈਂਦੇ ਆ। ਨਹਿਰੀ ਪਾਣੀ ਤੁਸੀਂ ਕਹਿੰਦੇ ਨਹੀਂ ਆਉਂਦਾ, ਇਹ ਸਾਰਾ ਸਾਲ ਨਹੀਂ ਆਉਂਦਾ?
ਨਹੀਂ, ਆਇਆ ਹੀ ਨਹੀਂ।
ਆਇਆ ਹੀ ਨਹੀਂ ਜੀ, ਬਹੁਤ ਟਾਈਮ ਹੋ ਗਿਆ।
ਆਇਆ ਹੀ ਨਹੀਂ, ਆਉਂਦਾ ਹੀ ਨਹੀਂ।
ਬਹੁਤ ਟਾਈਮ ਹੋ ਗਿਆ ਜੀ।
ਇਹਨੂੰ ਚੈੱਕ ਕਰਾਉਂਦੇ ਹਾਂ ਨਹਿਰੀ ਪਾਣੀ ਦਾ ਕੀ ਸਿਸਟਮ ਹੈ। ਸਪੀਡ ਬ੍ਰੇਕਰ 5-7 ਦਿਨਾਂ ਦੇ ਵਿੱਚ ਹੀ ਸਪੀਡ ਬ੍ਰੇਕਰ ਤੁਸੀਂ ਦੱਸ ਦਿਓ।
ਠੀਕ ਹੈ ਸਰ।
ਉਹ ਲਵਾ ਦਿੰਦੇ ਆ, 5-7 10 ਦਿਨਾਂ ਦੇ ਵਿੱਚ ਹੀ ਲੱਗ ਜਾਏਗਾ। ਲਾਈਟਾਂ ਜਿੱਥੇ ਲੱਗਣ ਵਾਲੀਆਂ, ਇਹ ਤੁਸੀਂ ਦੱਸ ਦਿਓ।
ਅੱਠ ਲਾਈਟਾਂ ਸਰ ਖਰਾਬ ਹੈਗੀਆਂ।
ਉਹ ਲਾਈਟਾਂ ਜਿਹੜੀ ਅੱਠ ਖਰਾਬ ਹੈ, ਅੱਠ ਦੇ ਅੱਠ ਲਾਈਟਾਂ ਰਿਪੇਅਰ ਕਰਾ ਦਿੰਦੇ ਆ। ਜਿਹੜੇ ਸਾਡੇ ਤੋਂ ਬਿਨਾਂ, ਮਤਲਬ ਕਾਰਪੋਰੇਸ਼ਨ ਤੋਂ ਬਿਨਾਂ ਕੰਮ ਨੇ, ਜਿਵੇਂ ਤੁਸੀਂ ਬਿਜਲੀ ਦਾ ਦੱਸਿਆ, ਪੁਲਿਸ ਦਾ ਦੱਸਿਆ, ਇਹ ਸਾਡੇ ਅੰਦਰ ਆਉਂਦੇ ਨਹੀਂ, ਪਰ ਕਿਉਂਕਿ ਤੁਸੀਂ ਸਾਰਿਆਂ ਨੇ ਆਪਦਾ ਦੁੱਖ ਦੱਸਿਆ, ਅਸੀਂ ਉਹਨਾਂ ਲੋਕਾਂ ਨਾਲ ਮਿਲ ਕੇ ਕੋਸ਼ਿਸ਼ ਕਰਾਂਗੇ ਵੀ ਕਰਾਉਣ ਦੀ। ਪਰ ਜਿਹੜੇ ਕੰਮ ਸਾਡੇ ਹੈ ਕਰਨ ਵਾਲੇ, ਉਹ ਤਾਂ ਬਹੁਤ ਜਲਦੀ ਹੋ ਜਾਣਗੇ। ਇਹਨਾਂ ਤੇ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਕਿੰਨੀ ਜਲਦੀ ਹੋ ਸਕਦਾ ਹੈ। ਜਿਹੜੇ ਬਿਜਲੀ ਦਾ ਕੰਮ ਹੈ ਜਾਂ ਪੁਲਿਸ ਦਾ ਕੰਮ ਹੈ, ਅਸੀਂ ਉਹਨਾਂ ਦੇ ਨਾਲ ਜਾ ਕੇ ਮਿਲ ਜੁਲ ਕੇ ਵਿਚਾਰ ਵਟਾਂਦਰਾ ਕਰਕੇ ਕੀ ਹੱਲ ਹੋ ਸਕਦਾ, ਉਹ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਜਿਹੜੇ ਸਾਡੇ ਨਾਲ ਲਿੰਕਡ ਕੰਮ ਨੇ, ਉਹ ਇਮੀਡੀਏਟਲੀ ਹਫਤੇ 10 ਦਿਨਾਂ ਦੇ ਵਿੱਚ ਕਰਕੇ, ਤਾਂ ਤੁਸੀਂ 10 ਦਿਨਾਂ ਜਾਂ 15 ਦਿਨਾਂ ਬਾਅਦ ਦੁਬਾਰਾ ਵੀ ਜਦੋਂ ਮਰਜ਼ੀ ਪਤਾ ਕਰ ਸਕਦੇ ਹੋ ਵੀ ਆਹ ਕੰਮ ਲਿਖਾਏ ਸੀ ਇਹ।
ਠੀਕ ਹੈ ਜੀ।
ਕਿੱਥੇ ਹੈਗਾ ਜੀ?
ਇਹਦੇ ਕਰਕੇ ਨਾ ਸਾਰਾ ਸਾਰੀ
ਨੰਬਰ ਬੰਟੀ, ਹਾਂਜੀ ਹਾਂਜੀ। ਆਹ ਨੰਬਰ ਤੇ ਨਾਮ ਲਿਖੋ, ਫੋਟੋ ਖਿੱਚੋ।
ਸਰ, ਇੱਕ ਹੋਰ ਦੇਖੋ, ਉਹ ਦੇਖੋ ਘਰ ਦੇ ਵਿੱਚ ਵੜਿਆ ਹੋਇਆ।
ਨਾਮ ਨੰਬਰ ਦੇ।
ਆ ਦੇਖੋ ਸਰ, ਐਂ ਹੁੰਦਾ ਨਹੀਂ, ਪਤਾ ਨਹੀਂ ਵੀ ਇਹ ਨਹੀਂ ਦਿਖਦਾ ਨਹੀਂ, ਪਰ ਫਿਰ ਵੀ ਸਰ ਇੱਕ ਤਾਂ ਲਾਈਟਿੰਗ ਪ੍ਰੋਪਰ ਨਹੀਂ ਹੈ, ਇੱਕ ਇਹ ਕਰਾਉਣਾ।
ਇਹ ਵੀ ਸਹੀ
ਕਿਤੇ ਡਿੱਗ ਨਾ ਜਾਵੇ, ਪਰ ਸਰ ਇਹਨੂੰ ਫਿਰ ਵੀ ਸਿੱਧਾ ਨਹੀਂ, ਬੰਟੀ ਥੋੜਾ ਜਿਹਾ ਕਰਵਾਉਣਾ ਨਾ।
ਨਾਲ ਟੱਚ ਕਰ ਦਿੰਦੇ, ਪੋਸੀਬਲ ਹੀ ਨਹੀਂ ਹੈ। ਫਿਰ ਉਹ ਜੋ ਸਾਰਾ ਕਰੰਟ ਆਊਗਾ। ਕੋਈ ਬੱਚਾ ਹੋਇਆ, ਮੈਨੂੰ ਤਾਂ ਪਤਾ ਨਹੀਂ, ਬਾਈ ਦਾ ਹੱਥ ਲਾ ਲਿਆ, ਕਲੰਪ ਨੂੰ ਹੱਥ ਲਾ ਗਿਆ।
ਹੈ ਪਤਾ ਨਹੀਂ, ਇਹਨਾਂ ਨੂੰ ਪੁੱਛੋ।
ਲੱਗਦੀ ਹੈ।
ਇਹ ਸੀਵਰ ਲੱਗੇ ਆ, ਵਾਟਰ ਸਪਲਾਈ ਪਾਈਪ ਹੈ, ਸਾਰਾ ਹੈ ਜੀ।
ਅੱਧ ਜਾਂਦਾ ਪਾਣੀ ਜਿਹਦੇ ਘਰੇ ਜਾਂਦਾ।
ਆਹ ਦਿਖਾ ਦਿਓ। ਆ ਸਾਰਾ ਕੱਚਾ ਹੈ।
ਆਹ ਦੋ ਘਰ।
5 ਸਾਲ ਇਹਨਾਂ ਨੂੰ ਹੋ ਗਏ, ਆਹ ਤਾਂ ਘੱਟੋ ਘੱਟ 10 ਸਾਲ ਦੇ ਬੱਚੇ ਨੇ। ਇੱਕ ਆਹ ਦੇਖੋ ਸੀਵਰ ਇਹਨਾਂ ਦੇ ਅਸਰ ਇੱਥੇ।
ਆ ਪੈਪ ਕੱਢਣੀ ਪੈ ਗਈ ਮੈਨੂੰ, ਇਹ ਬਾਹਰ ਅੰਦਰ ਵਿਹੜਾ ਤੋਂ ਵਿਹੜੇ 'ਚ ਬੈਕ ਮਾਰਦੇ ਪਾਣੀ।
ਵਿਹੜੇ 'ਚ ਵੜ
ਇਹ ਫਿਰ ਕਿਸੇ ਨੇ ਸੀਵਰ ਦਾ ਇੱਥੇ ਕੁਝ ਕੀਤਾ ਹੋਣਾ ਨਾ ਆਪਦੇ ਹਿਸਾਬ ਨਾਲ।
ਨਹੀਂ ਨਹੀਂ ਸਰ, ਸ਼ੁਰੂ ਤੋਂ ਹੀ ਇਹਦਾ ਬਹੁਤ ਬੁਰਾ ਹਾਲ ਹੈ।
ਸ਼ੁਰੂ ਤੋਂ ਕੋਲੋਂ ਤੋਂ।
ਸਾਲ ਕੁ ਹੋ ਗਿਆ ਮੁੰਡਾ ਦਾ ਜਦੋਂ ਬੈਕ ਜ਼ਿਆਦਾ ਮਾਰਦਾ।
ਘਰ ਤੋਂ ਡੈਰੀ ਕਰਕੇ ਬੈਕ ਮਾਰਦੇ ਨੇ, ਬੰਦ ਹੀ ਪਿਆ ਜੀ, ਫਿਰ ਬੈਕ ਹੀ ਮਾਰਦੇ।
ਪਹਿਲਾਂ ਨਹੀਂ ਆਉਂਦਾ ਸਰ।
2.5 ਮਹੀਨੇ ਹੋ ਗਏ। ਇਹ 2.5 ਮਹੀਨੇ ਸੀਵਰ ਦਾ ਟੈਂਕ ਹੈ ਜੀ, 2.5 ਮਹੀਨੇ ਹੋ ਗਏ, ਇਹ ਉਬਲੀ ਜਾਂਦਾ ਜੀ। ਆਹ ਦੇਖੋ।
ਆਹ ਸੜਕ ਹੈ ਜੀ, ਇਹ ਵੀ ਬਹੁਤ ਪੁਰਾਣੀ ਹੈਗਾ, ਘਰ ਹੈਗੇ ਆ ਇੱਥੇ, ਆਹ ਸਭ ਕੁਝ ਪਿਆ ਹੋਇਆ, ਪਰ ਇੱਥੇ ਸੜਕ ਹੈ। ਆਹ ਦੇਖਿਓ ਸਰ।
ਸਰ, ਇਹ ਤਾਂ ਆਪਣੇ
ਖੜਕਾਓ।
ਥੋੜਾ ਪਿੱਛੇ ਆਇਓ, ਲੰਬਾ ਸ਼ੂਟ ਕਰ ਲਈ ਹੈ।
ਸਾਈਜ਼ ਕੀ ਇਹਦਾ?
ਸਾਈਜ਼ ਖੁੰਬ ਦਾ ਹੈਗਾ ਇੰਨਾ ਮੋਢੇ ਜਿੰਨਾ, ਤਿੰਨ ਹੈ ਇੱਥੇ ਆ ਕੇ, ਤਿੰਨ ਨਹੀਂ ਉੱਪਰੀ ਇੱਕ ਚੱਕ ਕੇ ਇੱਕ ਬਾਹਰ ਬਣੀ ਜੀ।
ਇਹਦਾ ਕਨੈਕਸ਼ਨ ਕਿੱਥੇ ਜੋੜਦਾ?
ਪ੍ਰੋਪਰ ਬਣੇ ਨੇ
ਹਫ਼ਤੇ ਬਾਅਦ ਕਾਰਪੋਰੇਸ਼ਨ ਨੇ ਪ੍ਰੋਪਰ ਸੈਂਕਸ਼ਨ ਕਰਾਉਣੀ। ਤੁਸੀਂ ਦੱਸੋ ਕਿੰਨੇ ਦਿਨ ਚਾਹੀਦੇ ਹੁਣ ਬੰਦਾ
ਬੜਾ ਪਾਣੀ ਡਿੱਗਦਾ ਉਹਦੇ 'ਚ। ਹਾਂ, ਨਹੀਂ ਗਲੀ 'ਚ ਨਹੀਂ, ਗਲੀ 'ਚ ਜਾ ਕੇ ਇਹਨਾਂ ਨੂੰ ਸਾਹਮਣੇ ਦਿਸੂ ਨਾ ਵੀ ਜਾਲੀ ਲਾ ਦਿੰਦੇ ਆ। ਉਹ ਜਿਹੜੇ ਕੋਈ ਤੂੜੀ ਦਾ ਡੱਕਾ ਜਾਊ ਜਾਲੀ ਤੇ, ਉਹ ਅਸੀਂ ਚਾ ਕੇ ਬਾਹਰ ਸੁੱਟ ਦਿਆ ਕਰਾਂਗੇ।
ਲੋਕਾਂ ਨੂੰ ਪੁੱਛੋ ਸਾਰੇ।
ਮੇਨ ਤਾਂ ਇਕੱਲਾ ਪਾਣੀ ਆਈ ਜਾਵੇ, ਦਿੱਕਤ ਹੀ ਨਹੀਂ ਪਾਣੀ ਨਾਲ ਤਾਂ ਕੋਈ।
ਹੁਣ ਠੀਕ ਹੈ ਜੀ।
ਦੱਸੋ ਜੀ, ਸਾਰੇ ਠੀਕ ਹੋ?
ਜੋ ਡਸਟਿੰਗ ਹੈ ਜੀ, ਠੀਕ ਹੈ।
ਇੱਕ ਗੱਲ ਮੇਰੀ ਪਹਿਲਾਂ ਸੁਣ ਲਿਓ ਵੀ ਜਿਹੜੀ ਸਾਡੀ ਡੈਰੀ ਬਣਾਉਣ ਤੋਂ ਪਹਿਲਾਂ ਹੀ ਉਸ ਗਲੀ 'ਚ ਸੀਵਰ ਦੀ ਪ੍ਰੋਬਲਮ ਸੀਗੀ।
ਉਹ ਹੁਣ
ਪਿਛਲਾ ਬਲੋਕ ਡੇਰੀ ਕਰਕੇ ਹੋਰ ਵੀ ਬਲੋਕ। ਸਰ, ਅਸੀਂ ਤਾਂ ਕਦੇ ਇਹਦੇ ਨਾਲ ਲੜਾਈ ਨਹੀਂ ਕੀਤੀ, ਪਰ ਇਹਨੂੰ ਇਹ ਹੈ ਵੀ ਸਾਡੀ
ਕੌਣ?
ਹੁਣ ਸਰ ਪਤਾ ਕੀ, ਇੱਕ ਮਹੀਨਾ ਇੰਨੇ ਪਰੇਸ਼ਾਨ ਹੋਇਆ ਲੋਕ।
ਉਹ ਮੈਂ ਸ਼ੁਕਰ ਲਾਈਵ ਨਹੀਂ ਕਰ ਰਿਹਾ ਸੀ।
ਯਾਰ ਪਹਿਲਾਂ ਇਹ ਰਿਹਾ ਗੱਲ ਦਾ ਜੀ, ਹੋਰ ਮਾਮਲਾ ਹੋ ਜਾਂਦਾ ਰਹਿ ਬਸ ਉਸੇ ਹਵਾ ਚੱਲਿਆ ਹੈਗਾ ਸਰ।
ਸ਼ਾਬਾਸ਼।
ਸਰ, ਆਹ ਹੈ ਜੀ ਸਰ ਰੋਡ ਇੱਧਰ ਨੂੰ ਸਿੱਧਾ ਜਾਂਦਾ ਜੀ, ਇੱਧਰ ਕੌਣ ਹੈ ਸਰ? ਇਹ ਸਰ ਸਾਰਾ
ਤਿੰਨ ਕੋਣੀ ਹੈ।
ਇਹ ਸਰ ਚੌਂਕ ਵੀ ਪਾਸ ਹੋਇਆ ਪਿਆ ਹੈਗਾ। ਇਹ ਆਪਣੇ ਕਾਂਗਰਸ ਗਵਰਨਮੈਂਟ ਹੋਇਆ। ਹਾਂਜੀ, ਇਹ ਪਾਸ ਹੋਇਆ, ਪਰ ਉਸ ਤਰ੍ਹਾਂ ਕੋਈ ਸੁਣਵਾਈ ਨਹੀਂ, ਨਾ ਹੋਇਆ ਨਾ ਹੋਇਆ, ਕੁਛ ਨਹੀਂ। ਇਹ ਸਾਰਾ ਇਹ ਐਮਸੀ ਸਾਹਿਬ ਸੁਣਵਾਈ ਨੂੰ ਵੀ
ਧੰਨਵਾਦ ਕਰੋ ਮਾਲਿਕ ਦਾ
ਉਹਨਾਂ ਨੂੰ ਸਾਰਿਆਂ ਨੂੰ ਰਿਕੁਐਸਟ ਕਰਕੇ ਸਾਰਿਆਂ ਨੂੰ ਵੋਟਾਂ ਪਵਾਵਾਂਗੇ ਅਸੀਂ।
ਦਿੱਤੀ ਹੈ।
ਇਹ ਵੀ ਵਾਅਦਾ।
ਅੱਜ ਕਾਰਪੋਰੇਸ਼ਨ ਦੇ ਵਿੱਚ ਕੁਝ ਲੋਕਾਂ ਨੇ ਸਾਨੂੰ ਕੁਝ ਦਿਨ ਪਹਿਲਾਂ ਅਪਰੋਚ ਕੀਤਾ ਸੀ ਤੇ ਅਸੀਂ ਹੌਲੀ ਹੌਲੀ ਜਿਹੜਾ ਸੀਵਰੇਜ ਦਾ, ਹੁਣ ਤਰਵੇਨੀ ਚਲੀ ਗਈ ਹੈ ਤੇ ਸਾਰਾ ਸੀਵਰੇਜ ਦਾ ਕੰਮ ਜਿਹੜਾ ਹੈਗਾ ਹੁਣ ਕਾਰਪੋਰੇਸ਼ਨ ਨੇ ਆਪ ਸਾਂਭਿਆ। ਜਿਵੇਂ ਕਿ ਮੇਅਰ ਸਾਹਿਬ ਨੇ ਪਹਿਲਾਂ ਹੀ ਸਭ ਨੂੰ ਬੇਨਤੀ ਕੀਤੀ ਸੀ ਵੀ ਜਦੋਂ ਵੀ ਕੋਈ ਨਵਾਂ ਕੰਮ ਸਾਂਭਦੇ ਆ ਵੀ ਮਹੀਨਾ ਕੁ ਦਿੱਕਤਾਂ ਆ ਸਕਦੀਆਂ, ਪਰ ਮੇਅਰ ਸਾਹਿਬ ਦੀ ਬਦੌਲਤ ਔਰ ਸਾਰੇ ਪਰਿਵਾਰ ਨੇ ਮਿਲ ਜੁਲ ਕੇ, ਸਾਰੇ ਹਾਊਸ ਨੇ ਮਿਲ ਜੁਲ ਕੇ ਇਹਨੂੰ ਸਾਂਭਿਆ। ਔਰ ਬੜੀ ਖੁਸ਼ੀ ਦੀ ਗੱਲ ਹੈ ਵੀ ਜਿਹੜੀ ਕੰਪਲੇਂਟ ਪਹਿਲਾਂ ਤਕਰੀਬਨ 250 ਪਲੱਸ ਪਰ ਡੇ ਆਉਂਦੀ ਸੀ, ਉਹ ਕੰਪਲੇਂਟ ਸਿਰਫ 15-17 ਦਿਨ ਤੋਂ ਤਕਰੀਬਨ ਸਾਂਭਿਆ ਸੀ, ਸਿਰਫ 50 ਰਹਿ ਗਈਆਂ। ਹੁਣ ਅਸੀਂ ਹੌਲੀ ਹੌਲੀ ਸ਼ਹਿਰ ਦੇ ਚੱਕਰ ਲਾਉਣੇ ਸ਼ੁਰੂ ਕਰ ਰਹੇ ਹਾਂ, ਲੋਕਾਂ ਨੂੰ ਤਕਲੀਫਾਂ ਸੁਣਨ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਵੀ ਜਾ ਰਿਹਾ, ਮੇਅਰ ਸਾਹਿਬ ਵੀ ਜਾ ਰਹੇ ਆ ਤੇ ਹਾਊਸ ਦੇ ਸਾਰੇ ਐਮਸੀ ਸਾਹਿਬਾਨ ਵੀ ਜਾ ਰਹੇ ਆ, ਤਾਂ ਜੋ ਇਹ ਸੀਵਰੇਜ ਦਾ ਸਿਸਟਮ ਜਾਂ ਕੋਈ ਹੋਰ ਛੋਟੇ ਮੋਟੇ ਪ੍ਰੋਬਲਮ, ਕਿਸੇ ਦੀ ਲਾਈਟ ਟੁੱਟੀ ਹੋਈ ਹੈ ਜਾਂ ਕੋਈ ਲਾਈਟ ਦੀ ਪ੍ਰੋਬਲਮ ਹੈ, ਉਹਨਾਂ ਨੂੰ ਦੇਖਿਆ ਜਾ ਸਕੇ ਘਰ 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 ਜਾ ਕੇ, ਗਲੀ ਗਲੀ ਜਾ ਕੇ। ਤੇ ਅਸੀਂ ਮਿਲ ਜੁਲ ਕੇ ਉਹ ਪ੍ਰੋਬਲਮ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਅਸੀਂ ਇਹ ਆਸ਼ਵਾਸਨ ਦਿੰਦੇ ਹਾਂ ਵੀ ਜਿਹੜਾ ਸੀਵਰੇਜ ਦਾ ਸਿਸਟਮ ਹੈ, ਉਮੀਦ ਕਰਦੇ ਹਾਂ ਵੀ ਆਉਣ ਵਾਲੇ 3-4 ਮਹੀਨਿਆਂ ਦੇ ਵਿੱਚ ਇਹਨੂੰ ਇੰਨਾ ਸਮੂਥ ਕਰ ਦਈਏ ਵੀ ਜਿਹੜੀ ਡੇਲੀ ਦੀ ਕੰਪਲੇਂਟ ਹੈ, ਹੁਣ 50 ਹੈ, ਉਹ 5-7 ਤੇ ਹੀ ਰਹਿ ਜਾਏ।
ਨੋਟ ਕੀਤੀਆਂ ਇਹਨਾਂ ਦੀਆਂ ਸਮੱਸਿਆਵਾਂ ਜਿਹੜੀ?
ਬਿਲਕੁਲ, ਹਰ ਕਾਗਜ਼ ਤੇ ਨੋਟ ਕੀਤੀਆਂ ਔਰ ਜਿਹੜੀ ਜਿਹੜੀ ਪ੍ਰੋਬਲਮ ਹੈ, ਜਿਵੇਂ ਕੋਈ 2 ਦਿਨਾਂ 'ਚ, ਕੋਈ 10 ਦਿਨਾਂ 'ਚ, ਕੋਈ 15 ਦਿਨਾਂ 'ਚ, ਕੋਈ ਜਿਵੇਂ ਹੋਣ ਵਾਲੀ ਹੈ ਕਾਰਪੋਰੇਸ਼ਨ ਦੇ ਰਿਲੇਟਡ। ਇਹਨਾਂ ਨੇ ਬਿਨਾਂ ਕਾਰਪੋਰੇਸ਼ਨ ਤੋਂ ਕੁਝ ਮੰਗਾਂ ਦੱਸੀਆਂ ਹੈਗੀਆਂ, ਉਹ ਅਸੀਂ ਉਹਨਾਂ ਡਿਪਾਰਟਮੈਂਟ ਨਾਲ ਗੱਲ ਕਰਾਂਗੇ। ਪਰ ਜਿਹੜੀਆਂ ਕਾਰਪੋਰੇਸ਼ਨ ਦੇ ਰਿਲੇਟਡ ਮੰਗਾਂ ਹੈਗੀਆਂ, ਉਹ ਮੇਅਰ ਸਾਹਿਬ ਨਾਲ ਬੈਠ ਕੇ ਸਾਰੀਆਂ ਇੱਕ ਹਫ਼ਤੇ 10 ਦਿਨ 'ਚ ਹੱਲ ਕਰਨ ਦੀ ਕੋਸ਼ਿਸ਼, ਤੇ ਜਿਹੜੀ ਕੋਈ ਸੜਕ ਬਣਨ ਵਾਲੀ ਹੈ, ਉਹਦੇ ਵਾਸਤੇ ਟੈਂਡਰ ਲਾ
ਮਹਿਤਾ ਸਾਹਿਬ, ਫਾਸਟਲੀ ਕਰਾਓ, ਕਿਉਂਕਿ ਅਸੀਂ 2013 14 ਤੋਂ ਦੇਖ ਰਹੇ ਹਾਂ, ਉਹ ਗਲੀ ਹਜੇ ਵੀ ਕੱਚੀ ਹੈ। ਪਲੀਜ਼ ਮਹਿਤਾ ਸਾਹਿਬ, ਇਸ ਬਾਰੇ ਵੀ ਦੇਖੋ ਤੁਸੀਂ।
ਚਲੋ, ਜਿਹੜੀ ਗਲੀ 2013 ਤੋਂ ਕੱਚੀ ਦਿਖਾਈ ਹੈ, ਮੈਂ ਆਪ ਮੌਕਾ ਦੇਖਿਆ ਉਹਦਾ ਜਾ ਕੇ, ਫਿਰ ਉਹ ਵੀ ਚੈੱਕ ਕਰਾਂਗੇ, ਜਿੰਨੀ ਜਲਦੀ ਉਹ ਹੋ ਸਕਦੀ ਉਹਨੂੰ ਬਣਾਉਣ ਦੀ।
ਠੀਕ ਹੈ, ਧੰਨਵਾਦ ਜੀ ਮਹਿਤਾ ਸਾਹਿਬ, thank you so much, thank you.
ਪੜ ਕੇ
ਸਰ, ਸਾਡੇ ਨਾ ਸਮੱਸਿਆ ਸੀਵਰ ਵਾਟਰ ਸਪਲਾਈ ਦੀ ਹੈ ਅੰਬੇਦਕਰ ਨਗਰ, ਅੰਬੇਦਕਰ ਨਗਰ। ਤੇ ਮਹਿਤਾ ਸਾਹਿਬ ਨੂੰ ਰਿਕੁਐਸਟ ਕਰਦੇ ਆ ਹੱਥ ਜੋੜ ਕੇ ਵੀ ਸਾਡਾ ਕੰਮ ਕਰ ਦਿਓ, ਬੜੀ ਬੜੀ ਮਿਹਰਬਾਨੀ ਹੋਗੀ ਤੁਹਾਡੀ, ਕਿਉਂਕਿ ਅਸੀਂ ਗਰੀਬ ਬੰਦੇ ਜੀ। ਸਾਡਾ ਮਹੱਲਾ ਵੀ ਜਾ ਕੇ ਦੇਖ ਲੈਣਗੇ, ਹੁਣ ਪ੍ਰੋਪਰ ਬਣਿਆ ਹੋਇਆ ਸਰ। ਹਾਂ, ਮਿਲੇ ਆ ਜੀ। ਮਹਿਤਾ ਸਾਹਿਬ ਨੇ ਵਿਸ਼ਵਾਸ ਦਵਾਇਆ ਜੀ ਸਾਨੂੰ, ਕਹਿੰਦਾ ਤੁਹਾਡਾ ਕੰਮ ਕਰਾਵਾਂਗੇ ਜੀ। ਤੇ ਸਾਨੂੰ ਹਾਂ ਬਿਲਕੁਲ ਨਾਲ ਹੈ ਜੀ, ਤਨਦੇਹੀ ਨਾਲ ਖੜੇ ਹਾਂ ਜੀ ਇਹਨਾਂ ਨਾਲ। ਕੰਮ ਸਾਡਾ ਹੋ ਗਿਆ ਤੇ ਵੱਧ ਚੜ੍ਹ ਕੇ ਸਾਡੇ ਬਠਿੰਡੇ ਸ਼ਹਿਰ 'ਚ ਜਿਹੜੇ ਸਾਡੇ ਬਾਵਰੀਆ ਸਮਾਜ ਸੀ, ਉੱਥੋਂ ਤੱਕ ਪਹੁੰਚ ਕਰਕੇ ਇਹਨਾਂ ਨੂੰ ਵੋਟਾਂ ਪਵਾਵਾਂਗੇ ਜਦੋਂ ਆਉਣ ਵਾਲੇ ਟਾਈਮ 'ਚ। ਇਹ ਇਹਨਾਂ ਨਾਲ ਵਾਅਦਾ ਹੈ ਜੀ, ਸਾਡਾ ਕੰਮ ਹੋ ਗਿਆ।
ਕੰਮ ਤਾਂ ਪਹਿਲ ਦੇ ਆਧਾਰ ਤੇ
ਇਹ ਸੰਜੇ ਸਿੰਘ ਐਮਸੀ ਜਾਣਦੇ ਸਾਡੇ ਕਿੱਥੇ ਕਿੱਥੇ ਬੈਠੇ ਹੈ ਸਾਡੇ ਬਾਵਰੀਆ ਸਮਾਜ, ਉਹਨਾਂ ਨੂੰ ਸਾਰਿਆਂ ਨੂੰ ਰਿਕੁਐਸਟ ਕਰਕੇ ਸਾਰਿਆਂ ਨੂੰ ਵੋਟਾਂ ਪਵਾਵਾਂਗੇ ਅਸੀਂ, ਇਹ ਵੀ ਵਾਅਦਾ ਹੈ।
ਇਸ ਗਲੀ ਨੰਬਰ 33 ਦੇ ਵਿੱਚ ਆਪਣੇ ਮਹਿਤਾ ਸਾਹਿਬ ਆਏ ਸੀਗੇ, ਉਹਨਾਂ ਨੂੰ ਸਾਡੀ ਸਾਰੀ ਸਮੱਸਿਆਵਾਂ ਸੁਣੀ ਬਹੁਤ ਵਧੀਆ ਤਰੀਕੇ ਨਾਲ। ਉਹਨਾਂ ਨੇ ਸਾਨੂੰ ਮਤਲਬ ਇੰਨਾ ਬਹੁਤ ਵਧੀਆ ਆਸ਼ਵਾਸਨ ਦਿੱਤਾ ਹੈ ਕਿ ਜਿਵੇਂ ਸਾਡੇ ਗਲੀ ਦਾ ਸੀਵਰੇਜ ਬਹੁਤ ਟਾਈਮ ਤੋਂ ਬਲੋਕ ਸੀਗਾ, ਤੇ ਉਹ ਕਹਿੰਦੇ ਵੀ ਪ੍ਰੋਪਰਲੀ ਅਸੀਂ ਆ ਕੇ ਉਹਨਾਂ ਦਾ ਉਹ ਵੀ ਸੀਵਰੇਜ ਸੋਰਟ ਆਊਟ ਕਰਾਵਾਂਗੇ ਤੇ ਜਿਹੜੀ ਗਲੀ ਕੱਚੀ ਹੈ, ਉਹਨੂੰ ਵੀ ਛੇਤੀ ਤੋਂ ਛੇਤੀ ਪ੍ਰੋਪਰਲੀ ਸਹੀ ਕਰਾ ਕੇ ਦੇਵਾਂਗੇ। Thank you, thank you Mehta Sahib.
ਤੁਹਾਡਾ ਕੀ ਨਾਂ ਹੈ? ਨਾਂ ਕੀ ਹੈ ਜੀ?
ਗੋਪਾਲ ਸ਼ਰਮਾ ਜੀ।
ਕੀ ਗੱਲਾਂ ਬਾਤਾਂ ਹੋਈਆਂ, ਦੱਸੋ।
ਮੇਰਾ ਨਾਮ ਗੌਰਵ ਕਾਲੜਾ ਹੈ, ਸਰਬ ਏਕਤਾ ਵੈਲਫੇਅਰ ਸੁਸਾਇਟੀ ਦਾ ਪ੍ਰਧਾਨ, ਜੋ ਕਿ ਸੁਰਖਪੀਰ ਰੋਡ ਗਲੀ ਨੰਬਰ 33 ਵਿੱਚ ਹੈ ਜੀ। ਸਾਡੀ ਇੱਕ ਸੁਸਾਇਟੀ ਬਣੀ ਸੀ ਇੱਕ ਸਾਲ ਪਹਿਲਾਂ ਤੇ ਸੁਸਾਇਟੀ ਦੇ ਸਾਰੇ ਹੀ ਅਹੁਦੇਦਾਰਾਂ ਅਤੇ ਮੈਂਬਰਾਂ ਵੱਲੋਂ ਬਹੁਤ ਵਧੀਆ ਜਿਹੜਾ ਕੰਮ ਕੀਤਾ ਗਿਆ। ਤੇ ਹੁਣ ਨਾ ਕਾਫੀ ਦਿਨਾਂ ਤੋਂ ਸਾਡੇ 1-2 ਮਹੀਨਿਆਂ ਤੋਂ ਸੀਵਰ ਦੀ ਜਿਹੜੀ ਸਮੱਸਿਆ ਬਹੁਤ ਸੀ ਇਸ ਏਰੀਏ 'ਚ, ਤੇ ਉਹਦਾ ਮੁੱਖ ਕਾਰਨ ਸੀ ਡੈਰੀ, ਤੇ ਡੈਰੀ ਦੀਆਂ ਅਸੀਂ ਸ਼ਿਕਾਇਤਾਂ ਕਰਦੇ ਰਹੇ, ਪਰ ਚਲੋ ਨਗਰ ਨਿਗਮ ਵੱਲੋਂ ਉਸ ਨੂੰ ਸਮੇਂ-ਸਮੇਂ ਤੇ ਠੀਕ ਕਰਵਾਉਂਦੇ ਰਹੇ। ਤੇ ਅਸੀਂ ਮਹਿਤਾ ਸਾਹਿਬ ਅੱਗੇ, ਜੋ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਪ੍ਰਧਾਨ ਅਮਰਜੀਤ ਸਿੰਘ ਮਹਿਤਾ ਜੀ, ਉਹਨਾਂ ਨੂੰ ਇੱਕ ਰਿਕੁਐਸਟ ਕੀਤੀ ਵੀ ਸਾਡੀ ਗਲੀ ਵਿੱਚ ਆਓ ਤੇ ਸਾਡੇ ਲੋਕਾਂ ਨਾਲ ਮਿਲੋ, ਤੇ ਸਾਡੀ ਜਿਹੜੀ ਬੇਨਤੀ ਆ ਉਹਨਾਂ ਨੇ ਕਬੂਲ ਕੀਤੀ ਤੇ ਅੱਜ ਉਹ ਸਾਡੀ ਗਲੀ ਵਿੱਚ ਪਹੁੰਚੇ ਤੇ ਕਾਫੀ ਜਿਹੜੇ ਸਾਰੀ ਗਲੀ ਦੇ ਅਹੁਦੇਦਾਰ ਜਿੰਨੇ ਵੀ ਸੀ, ਮੈਂਬਰ ਸੀ, ਸਮੂਹ ਗਲੀ ਇੱਥੇ ਪਹੁੰਚੀ, ਉਹਨਾਂ ਦਾ ਸਵਾਗਤ ਕੀਤਾ ਗਿਆ। ਔਰ ਮਹਿਤਾ ਜੀ ਨੇ ਉਹ ਅਜਿਹੇ ਇੱਕ ਸ਼ਖਸ ਸੀ ਜਿਨ੍ਹਾਂ ਨੇ ਹਰ ਵਿਅਕਤੀ ਦੀ ਗੱਲ ਸੁਣੀ, ਹਰ ਵਿਅਕਤੀ ਦੀਆਂ ਸਮੱਸਿਆ ਨੂੰ ਧਿਆਨ ਨਾਲ ਸੁਣਿਆ, ਨੋਟ ਕੀਤਾ ਗਿਆ ਤੇ ਮੌਕੇ ਤੇ ਖੁਦ ਪੈਦਲ ਜਾ ਕੇ ਹਰ ਸਮੱਸਿਆ ਨੂੰ ਦੇਖਿਆ ਗਿਆ, ਚਾਹੇ ਉਹ ਸੀਵਰ ਹੋਵੇ, ਚਾਹੇ ਸੜਕਾਂ ਹੋਣ, ਚਾਹੇ ਡੈਰੀ ਦੀ ਸਮੱਸਿਆ। ਅਸੀਂ ਜਿਹੜੀ ਇੱਥੇ ਸਮੱਸਿਆ ਜਿਹੜੀ ਸੀ ਡੈਰੀ ਦੀ, ਤੇ ਮਹਿਤਾ ਸਾਹਿਬ ਕਹਿੰਦੇ ਵੀ ਡੈਰੀ ਦਾ ਆਪਾਂ ਮੌਕਾ ਦੇਖਦੇ ਹਾਂ। ਸਾਡੇ ਨਾਲ ਪੈਦਲ ਗਏ, ਡੈਰੀ ਕੋਲੇ ਪਹੁੰਚੇ ਅਤੇ ਮਾਲਕ ਕੋਲੇ ਗਏ। ਜਦੋਂ ਮਾਲਕ ਨੂੰ ਬੁਲਾਇਆ ਤੇ ਸਾਰਾ ਸਿਸਟਮ ਚੈੱਕ ਕੀਤਾ, ਉਸ ਮੌਕੇ ਡੈਰੀ ਮਾਲਕ ਨੇ ਜਿਹੜੇ ਸੁਸਾਇਟੀ ਦੀ ਪੰਚਾਇਤ ਸੀ, ਅਹੁਦੇਦਾਰ ਸੀ, ਉਹਨਾਂ ਨਾਲ ਜਿਹੜੀ ਹੈ ਬਦਸਲੂਕੀ ਕੀਤੀ। ਮੌਕੇ ਤੇ ਅਮਰਜੀਤ ਸਿੰਘ ਮਹਿਤਾ ਵੀ ਸੀ, ਪਰ ਉਹਨਾਂ ਨੇ ਸਮਝਾਇਆ ਕਿ ਇਸ ਤਰ੍ਹਾਂ ਦੇ ਜਿਹੜਾ ਹੈਗਾ ਤੁਹਾਡਾ ਦੁਰਵਿਵਹਾਰ ਬਿਲਕੁਲ ਸਹੀ ਨਹੀਂ ਹੈ ਤੇ ਆਪਦੇ ਜਿਹੜਾ ਤੁਸੀਂ ਕਾਨੂੰਨ ਦੇ ਮੁਤਾਬਿਕ ਜਿਹੜੀ ਹੈ ਡੈਰੀ ਦਾ ਜਿਹੜਾ ਕਾਨੂੰਨ ਦੇ ਮੁਤਾਬਿਕ ਇਹਨੂੰ ਚਲਾਇਆ ਜਾਵੇ, ਨਹੀਂ ਤਾਂ ਇਹਦੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ। ਤੇ ਸਾਨੂੰ ਉਮੀਦ ਹੈ ਕਿ ਮਹਿਤਾ ਸਾਹਿਬ ਇੱਕ ਜਿਹੜਾ ਫੈਸਲਾ ਸਹੀ ਲੈਣਗੇ ਤੇ ਸਹੀ ਜਿਹੜੀ ਕਾਰਵਾਈ ਹੋਊਗੀ ਉਸ ਤੇ ਕੀਤੀ ਜਾਵੇਗੀ।
ਅੱਛਾ, ਹੋਰ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਜਿਹੜੇ ਜਾਇਜ਼ਾ ਲਿਆ ਮਹਿਤਾ ਸਾਹਿਬ ਨੇ, ਕਿੰਨੇ ਕਿੰਨੇ ਨੰਬਰ ਗਲੀਆਂ ਦੇ ਜਾਇਜ਼ਾ ਲਿਆ ਜੀ?
ਮਹਿਤਾ ਸਾਹਿਬ ਨੇ ਸਾਡੀ ਜਿਹੜੀ ਗਲੀ ਹੈਗੀ ਹੈ, ਇਹਦਾ ਐਸਟੀਮੇਟ ਪਿਛਲੇ 1 ਸਾਲ ਤੋਂ ਜਿਹੜਾ ਪਾਸ ਹੋਇਆ ਪਿਆ ਨਿਗਮ 'ਚ, ਪਰ ਇਹਦਾ ਟੈਂਡਰ ਨਹੀਂ ਲੱਗਿਆ। ਉਸ ਸਮੱਸਿਆ ਨੂੰ ਵੀ ਉਹਨਾਂ ਨੇ ਕਿਹਾ ਕਿ ਅਸੀਂ ਟੈਂਡਰ ਬਾਰੇ ਜਾਣਕਾਰੀ ਲਵਾਂਗੇ, ਜੇ ਇਹਦੇ ਟੈਂਡਰ ਨੂੰ ਜਲਦ ਲਵਾ ਕੇ ਇਹਦੀ ਜਿਹੜੀ ਸੜਕ ਹੈ ਉਹ ਸੜਕ ਬਣਵਾਈ ਜਾਊਗੀ। ਇੱਕ ਸਾਡੇ 32 ਨੰਬਰ ਜਿਹੜੀ ਸੜਕ ਹੈ, ਉਹ ਕਾਫੀ ਸਾਲ ਤੋਂ 2013 ਤੋਂ ਉਹਦਾ ਸੀਵਰ ਪਿਆ ਹੋਇਆ ਸੀ, ਪਰ ਉਹ ਬਣੀ ਨਹੀਂ ਸੀ। ਉਹਦਾ ਵੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਇਹਨੂੰ ਵੀ ਜਲਦ ਜਿਹੜਾ ਹੈਗਾ ਬਣਾਇਆ ਜਾਵੇਗਾ। ਤੇ ਇੱਕ ਸਾਡਾ ਮੇਨ ਚੌਂਕ ਹੈ ਜਿਹੜੀ ਗਲੀ ਨੰਬਰ 33 ਦਾ, ਇੱਥੇ ਕਹਿੰਦੇ ਕਿ ਇਸ ਨੂੰ ਚੌਂਕ ਦੀ ਜਿਹੜੀ ਮੰਗ ਕੀਤੀ ਗਈ ਹੈ ਤੇ ਨਾਲ ਹੀ ਇੱਥੇ ਜਿਹੜੇ ਨਸ਼ੇੜੀ ਹੈ ਉਹ ਕਾਫੀ ਇੱਥੇ ਖੜ੍ਹਦੇ ਆ, PCR ਦੀ ਮੰਗ ਕੀਤੀ ਗਈ ਹੈ ਤੇ ਮਹਿਤਾ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਇਸ ਨੂੰ ਪੁਲਿਸ ਨਾਲ ਤਾਲਮੇਲ ਕਰਕੇ ਇਹਨੂੰ ਜਲਦ ਹੱਲ ਕਰਵਾਇਆ ਜਾਵੇਗਾ।